ਹਾਂ ਵੀ ਸਾਥੀਓ, ਵਿਆਹਾਂ ਦਾ ਸੀਜ਼ਨ ਹੁਣ ਚੱਲ ਪਿਆ ਅਤੇ ਅੱਜ ਤੁਹਾਨੂੰ ਦਿਖਾਉਣੇ ਹੈ ਪੰਜਾਬ ਦੇ ਮਸ਼ਹੂਰ ਹਲਵਾਈ ਕਾਕਾ ਰਾਮ ਪਿੰਡ ਢੱਡੇ ਦੁਆਰਾ ਵਿਆਹ 'ਚ ਬਣਾਈਆਂ ਗਈਆਂ ਮਠਿਆਈਆਂ। ਬਹੁਤ ਵਧੀਆ ਹਲਵਾਈ ਨੇ ਅਤੇ ਵਿਆਹਾਂ ਦੇ ਵਿੱਚ ਤਕਰੀਬਨ ਇਹ ਕੈਟਰਿੰਗ ਦਾ ਕੰਮ ਵੀ ਕਰਦੇ ਨੇ ਅਤੇ ਇਹਨਾਂ ਦੁਆਰਾ ਬਣਾਈਆਂ ਗਈਆਂ ਮਠਿਆਈਆਂ ਬਹੁਤ ਵਧੀਆ ਔਰ ਸਵਾਦਿਸ਼ਟ ਹੁੰਦੀਆਂ ਨੇ। ਇਹ ਹਰੇਕ ਵਿਆਹ ਦੇ ਵਿੱਚ ਤਕਰੀਬਨ ਜੋ ਵੀ ਇਹਨਾਂ ਨੂੰ ਲੈ ਕੇ ਜਾਂਦਾ ਬਾਅਦ 'ਚੋਂ ਖੁਸ਼ ਹੋ ਕੇ ਸਨਮਾਨਿਤ ਵੀ ਕਰਦਾ। ਬਹੁਤ ਘੱਟ ਖਰਚੇ ਦੇ ਵਿੱਚ ਬਹੁਤ ਜ਼ਿਆਦਾ ਮਠਿਆਈ ਬਣਾਉਂਦੇ ਨੇ ਇਹ। ਦੇਖਣ ਨੂੰ ਤਾਂ ਐਂ ਲੱਗਦਾ ਵੀ ਇਹਨੇ ਬਹੁਤ ਹੀ ਖਰਚਾ ਕਰਾਇਆ ਹੋਣਾ, ਪਰ ਜੇ ਕੋਈ ਵੀਹ ਕਿੱਲੋ ਲਾਉਂਦਾ ਖੋਆ ਤਾਂ ਇਹ ਪੰਦਰਾਂ ਕਿੱਲੋ 'ਚ ਹੀ ਸਾਰ ਦਿੰਦੇ ਨੇ ਅਤੇ ਉਹਦੀਆਂ ਮਠਿਆਈਆਂ ਵੀ ਇੰਨੀਆਂ ਬਣਾ ਦਿੰਦੇ, ਬੰਦਾ ਦੰਗ ਰਹਿ ਜਾਂਦਾ ਵੀ ਕੀ ਛੱਡੀਏ ਕੀ ਖਾਈਏ। ਉਹ ਇੰਨੀਆਂ ਡੈਕੋਰੇਟਿਵ ਵੀ ਤੁਸੀਂ ਦੇਖਦੇ ਹੀ ਰਹਿ ਜਾਓਗੇ। ਬਾਕੀ ਦੀ ਡੈਕੋਰੇਸ਼ਨ ਇੰਨੀ ਹੁੰਦੀ ਹੈ ਵੀ ਆਹ ਸਲਾਦ ਦੇਖਿਓ ਅੱਗੇ ਆਊਗਾ ਵੀ ਕਿਵੇਂ ਡੈਕੋਰੇਟ ਕੀਤਾ ਹੋਇਆ ਅਤੇ ਮਠਿਆਈਆਂ ਕਿਵੇਂ ਡੈਕੋਰੇਟ ਕੀਤੀਆਂ ਨੇ। ਬਹੁਤ ਵਧੀਆ ਆਈਟਮਾਂ ਤਕਰੀਬਨ ਇਹਨਾਂ ਨੇ ਤਿਆਰ ਕੀਤੀਆਂ ਨੇ, ਮੂੰਹੋਂ ਬੋਲਦੀਆਂ ਨੇ। ਆਹ ਰਾਮਪੁਰਾ ਫੂਲ ਦੇ ਵਿੱਚ ਸੀ ਇਹਨਾਂ ਦੀ ਕੈਟਰਿੰਗ ਦਾ ਕੰਮ, ਵਿਆਹ ਸੀ ਅਤੇ ਉੱਥੇ ਆਹ ਮਠਿਆਈਆਂ ਲਾਈਆਂ ਹੋਈਆਂ ਨੇ। ਬਹੁਤ ਵਧੀਆ ਇਕੱਲੀ ਇਕੱਲੀ ਮਠਿਆਈ ਦੇ ਉੱਤੇ ਇੱਕ ਸਲਿੱਪ ਲਾਈ ਹੁੰਦੀ ਹੈ ਵੀ ਕੀ ਹੈ ਇਹ, ਵੈਜ ਹੈ, ਨੋਨ ਵੈਜ ਹੈ, ਕਾਹਦੀ ਹੈ ਮਠਿਆਈ, ਕੀ ਚੀਜ਼ ਹੈ ਇਹ। ਤਾਂ ਫਿਰ ਉਹ ਦੇਖ ਕੇ ਆਦਮੀ ਪੜ੍ਹ ਕੇ ਆਪਦੀ ਮਨ ਮਰਜ਼ੀ ਦੀ ਚੀਜ਼ ਖਾਂਦਾ, ਪਸੰਦ ਦੀ ਖਾਂਦਾ। ਵੈਜ ਨੋਨ ਵੈਜ ਦਾ ਪਤਾ ਲੱਗ ਜਾਂਦਾ। ਨਹੀਂ ਵਿਆਹਾਂ ਦੇ ਵਿੱਚ ਪਤਾ ਨਹੀਂ ਲੱਗਦਾ ਇਹ ਵੈਜ ਕਿੱਥੇ ਹੈ ਅਤੇ ਨੋਨ ਵੈਜ ਕਿੱਥੇ ਹੈ। ਇਹ ਇਕੱਲੀ ਇਕੱਲੀ ਚੀਜ਼ ਨੂੰ ਡੈਕੋਰੇਟ ਕਰਕੇ ਲਿਖ ਕੇ ਬੰਦੇ ਨੂੰ ਸਮਝਾਉਂਦੇ ਨੇ ਵੀ ਇਹ ਵੈਜ ਹੈ ਜੀ, ਇਹ ਨੋਨ ਵੈਜ ਨੇ। ਬਹੁਤ ਵਧੀਆ ਇਹਨਾਂ ਦਾ ਹਲਵਾਈ ਦਾ ਕੰਮ ਹੈ। ਜਿਸ ਵੀਰ ਭਾਈ ਨੇ ਇਹਨਾਂ ਨੂੰ ਬੁੱਕ ਕਰਨਾ ਹੋਵੇ, ਇਹਨਾਂ ਨੰਬਰ ਅਸੀਂ ਦੇ ਦਿਆਂਗੇ। ਬਾਕੀ ਆ ਦੇਖ ਲਓ ਸਲਾਦ, ਸਲਾਦ ਵੀ ਇੰਨਾ ਡੈਕੋਰੇਸ਼ਨ ਕੀਤਾ ਹੋਇਆ, ਤੁਸੀਂ ਹੈਰਾਨ ਹੀ ਰਹਿ ਜਾਓਗੇ ਵੀ ਕਈ ਵਾਰੀ ਤਾਂ ਉਹ ਸਲਾਦ ਨੂੰ ਦੇਖ ਹੱਥ ਲਾਉਣ ਨੂੰ ਵੀ ਜੀਅ ਨਹੀਂ ਕਰਦਾ। ਕਈ ਬੰਦੇ ਐਂ ਡਰਦੇ ਹੱਥ ਨਹੀਂ ਲਾਉਂਦੇ ਵੀ ਕਿਤੇ ਇਹ ਡਿੱਗ ਡੁੱਗ ਨਾ ਪਵੇ ਜਾਂ ਡੈਕੋਰੇਸ਼ਨ ਖਰਾਬ ਨਾ ਹੋ ਜਾ। ਟਮਾਟਰ ਦੇਖ ਲਓ, ਪਿਆਜ਼ ਦੇਖ ਲਓ ਅਤੇ ਆਹ ਦੇਖੋ ਅੱਗੇ।
ਖਾਣੇ ਦਾ ਪ੍ਰੋਗਰਾਮ ਬਹੁਤ ਵਧੀਆ। ਚੀਜ਼ਾਂ ਨੂੰ ਬੋਲਣ ਲਾ ਦਿੰਦੇ ਨੇ ਇਹ। ਆਪਣੀ ਮਿਹਨਤ ਨਾਲ ਆਮ ਪਰਿਵਾਰ 'ਚ ਉੱਠੇ ਹੋਏ ਇਨਸਾਨ ਨੇ ਕਾਕਾ ਰਾਮ। ਪੱਕਾ ਨਾਮ ਇਹਨਾਂ ਦਾ ਜਗਜੀਤ ਰਾਮ ਹੈ ਅਤੇ ਬਹੁਤ ਵਧੀਆ ਇਹ ਤਕਰੀਬਨ ਕੈਟਰਿੰਗ ਦਾ ਕੰਮ ਕਰਦੇ ਨੇ। ਵਿਆਹ ਸਾਧੀਆਂ ਦੇ ਵਿੱਚ ਇਹਨਾਂ ਇਹ ਹੈਗਾ ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ।